ਪ੍ਰੈਗਨੈਂਸੀ ਸਾਡੇ ਲਾਈਫ ਦਾ ਇੱਕ ਬਹੁਤ ਇੰਪੋਰਟੈਂਟ ਹਿੱਸਾ ਹੈ ਔਰ ਜਦੋਂ ਪ੍ਰੈਗਨੈਂਸੀ ਦੀ ਵੇਟ ਕੀਤੀ ਜਾਂਦੀ ਹੈ ਉਹ ਕਈ ਵਾਰ ਐਗ ਓਵੂਲੇਸ਼ਨ ਦੇ ਟਾਈਮ ਤੋਂ ਲੈ ਕੇ ਉਹ ਚੌਦਾਂ ਡੇਜ਼ ਕੱਢਨੇ ਹੀ ਬੜੇ ਮੁਸ਼ਕਿਲ ਹੋ ਜਾਂਦੇ ਨੇ ਔਰ ਕਦੀ ਸਾਨੂੰ ਪਤਾ ਵੀ ਨਹੀਂ ਲੱਗਦਾ ਕਿ ਅਸੀਂ ਕਦੋਂ ਪ੍ਰੈਗਨੈਂਟ ਹੋ ਗਏ। ਬੜੀ ਵਾਰ ਯੰਗ ਗਰਲ ਸਾਡੇ ਕੋਲ ਆਉਂਦੀਆਂ ਨੇ ਔਰ ਪੁੱਛਦੀਆਂ ਨੇ ਕਿ ਅਸੀਂ ਪ੍ਰੈਗਨੈਂਸੀ ਟੈਸਟ ਕਦੋਂ ਕਰ ਸਕਦੇ ਹਾਂ। ਸੋ ਦਾ ਆਨਸਰ ਇਹੀ ਹੈ ਕਿ ਜਦੋਂ ਵੀ ਤੁਹਾਡੇ ਸਾਈਕਲ ਰੈਗੂਲਰ ਹੈ ਤਾਂ ਜਿੱਦਾਂ ਅਗਰ ਤੁਹਾਡਾ ਇੱਕ ਵੀ ਦਿਨ ਉੱਪਰ ਚੜਦਾ ਹੈ ਤਾਂ ਤੁਸੀਂ ਪ੍ਰੈਗਨੈਂਸੀ ਟੈਸਟ ਲੈ ਸਕਦੇ ਹੋ। ਔਰ ਕਈ ਵਾਰ ਤੁਹਾਡਾ ਪੀਰੀਅਡਸ ਇਰੈਗੂਲਰ ਹੁੰਦੇ ਨੇ ਤਾਂ ਆਪਣੇ ਲਾਸਟ ਅਨਪ੍ਰੋਟੈਕਟਡ ਇੰਟਰਕੋਰਸ ਤੋਂ ਇੱਕੀ ਡੇਜ਼ ਬਾਅਦ ਤੁਸੀਂ ਬੜੇ ਆਰਾਮ ਨਾਲ ਇਹ ਟੈਸਟ ਲੈ ਸਕਦੇ ਹੋ। ਇੱਕ ਹੋਰ ਕੁਐਸਚਨ ਜੋ ਬਹੁਤ ਫਰੀਕੁਐਂਟਲੀ ਸਾਡੇ ਤੋਂ ਪੁੱਛਿਆ ਜਾਂਦਾ ਹੈ ਕਿ ਯੂਰਿਨ ਵਾਲਾ ਟੈਸਟ ਜੋ ਇੱਕ ਸਿੰਪਲ ਸਟ੍ਰਿਪ ਟੈਸਟ ਹੈ ਉਹ ਐਕੂਰੇਟ ਹੈ? ਸੋ ਅਸੀਂ ਇਹੀ ਕਹਿੰਦੇ ਹਾਂ ਕਿ ਜਦੋਂ ਹੀ ਤੁਹਾਡਾ ਦਿਨ ਉੱਪਰ ਚੜ੍ਹਦੇ ਹੈ ਤੁਸੀਂ ਇੱਕ ਸਿੰਪਲ ਫਾਰਮੇਸੀ ਤੋਂ ਸਟ੍ਰਿਪ ਲਓ, ਉਹਦੇ ਵਿੱਚ ਬਹੁਤ ਹੀ ਕਲੀਅਰ ਇਨਸਟਰਕਸ਼ਨਸ ਦਿੱਤੀਆਂ ਹੁੰਦੀਆਂ ਨੇ ਕਿ ਤੁਸੀਂ ਚਾਰ ਤੋਂ ਪੰਜ ਡ੍ਰੌਪਸ ਆਪਣੇ ਯੂਰਿਨ ਦੇ ਉਹਦੇ ਤੇ ਪਾਓ ਔਰ ਅਗਰ ਜੇ ਦੋ ਲਾਈਨਾਂ ਆ ਜਾਂਦੀਆਂ ਹਨ ਤਾਂ ਤੁਹਾਡਾ ਟੈਸਟ ਪੋਜ਼ਿਟਿਵ ਹੈ। Then ਇਹ ਕਿੰਨਾ ਐਕੂਰੇਟ ਹੈ? ਤੁਸੀਂ ਬਹੁਤ ਸੇਫਲੀ ਇਹਦੇ ਤੇ ਰਿਲਾਈ ਕਰ ਸਕਦੇ ਹੋ। ਬੜੀ ਵਾਰ ਮੇਰੇ ਕੋਲ ਕੁਐਸਚਨਸ ਪੁੱਛਿਆ ਜਾਂਦੇ ਨੇ ਕਿ ਕੀ ਬਲੱਡ ਟੈਸਟ ਜ਼ਿਆਦਾ ਇਫੈਕਟਿਵ ਹੈ ਜਾਂ ਜ਼ਿਆਦਾ ਬੈਟਰ ਹੈ, ਤਾਂ ਮੇਰਾ ਆਨਸਰ ਇਹੀ ਹੁੰਦਾ ਹੈ ਕਿ ਯੂਰਿਨ ਟੈਸਟ ਸਭ ਤੋਂ ਜ਼ਿਆਦਾ ਕਾਮਨਲੀ ਕੀਤਾ ਜਾਂਦਾ ਹੈ। ਅਗਰ ਸਾਨੂੰ ਕੋਈ ਡਾਊਟ ਹੋਏ, ਫੋਰ ਐਗਜ਼ਾਮਪਲ ਸਾਨੂੰ ਵੀਕਲੀ ਪੋਜ਼ਿਟਿਵ ਹੋਏ ਜਾਂ ਕੋਈ ਇੰਡੀਕੇਸ਼ਨ ਹੋਵੇ, ਤਾਂ ਅਸੀਂ ਬਲੱਡ ਦਾ ਟੈਸਟ ਕਰਦੇ ਹਾਂ, ਪਰ ਤੁਸੀਂ ਬੜਾ ਸੇਫਲੀ ਯੂਰਿਨ ਦੇ ਟੈਸਟ ਤੇ ਰਿਲਾਈ ਕਰ ਸਕਦੇ ਹੋ।